ਆਓ ਵੀਰੋ ਗੱਲ ਸੁਣਾਵਾਂ, ਗੱਲ ਸੁਣਾਵਾਂ ਖਰੀ ਜਿਹੀ। ਜਦੋਂ ਪਿੰਡ ਵਿੱਚ ਯਾਰ ਮੇਰੇ ਦੀ ਦਾਦੀ ਅੰਮਾਂ ਮਰੀ ਸੀ। ਸਾਰੇ ਕਹਿੰਦੇ, ਵੱਡੀ ਕਰਨਾ, ਵੱਡੀ ਕਰਨਾ ਦਾਦੀ ਨੂੰ, ਨਾਲੇ ਪਨੀਰ ਦੀ ਸਬਜ਼ੀ ਖਾ ਲਾਂਗੇ, ਕਈ ਦਿਨ ਹੋ ਗਏ ਖਾਧੀ ਨੂੰ। ਨਾਲੇ ਜਲੇਬੀਆਂ, ਨਾਲੇ ਰਸਗੁੱਲੇ, ਬੂੰਦੀ ਆਲਾ ਰਾਇਤਾ ਵੀ, ਨਾਲੇ ਰੋਵਾਂਗੇ, ਨਾਲੇ ਖਾਵਾਂਗੇ, ਨਾਲੇ ਕਰਾਂਗੇ ਗੱਲਾਂ ਬਾਤਾਂ ਵੀ। ਰਿਸ਼ਤੇਦਾਰਾਂ ਦੇ ਪਿੰਡਾਂ ਤੋਂ ਗੱਡੀਆਂ ਭਰ ਭਰ ਸੱਦਾਂਗੇ, ਸਾਰੇ ਮਿਲ ਕੇ ਅਸੀਂ ਦਾਦੀ ਨੂੰ ਵੱਡੀ ਕਰਕੇ ਛੱਡਾਂਗੇ। ਸਾਰੀ ਰਿਸ਼ਤੇਦਾਰੀ ਸੱਦ ਲਈ, 12:45 ਰੱਖ ਲਿਆ ਭੋਗ ਜੀ। ਚਿੱਟੇ ਚਿੱਟੇ ਲੀੜੇ ਪਾ ਕੇ ਟਾਈਮ ਸਿਰ ਆ ਗਏ ਲੋਕ ਵੀ। ਚੀਕਾਂ ਮਾਰ ਕੇ ਬੁੜ੍ਹੀਆਂ ਰੋਈਆਂ, ਜਿਹੜੀਆਂ ਜ਼ਿੰਦਗੀ ਵਿੱਚ ਕਦੇ ਵੀ ਬੇਬੇ ਨੂੰ ਨਾ ਮਿਲੀਆਂ ਸੀ। ਰਸਗੁੱਲੇ ਤੇ ਪਕੌੜੇ ਦੇਖ ਕੇ ਅੰਦਰੋਂ ਅੰਦਰੀ ਖਿਲੀਆਂ ਸੀ। 5 ਕੁ ਮਿੰਟ ਦਾ ਰੋਣਾ ਧੋਣਾ, ਫੇਰ ਢਹਿ ਪਈਆਂ ਪਕੌੜਿਆਂ ਨੂੰ, ਜਲੇਬੀ ਅਤੇ ਰਸਗੁੱਲਿਆਂ ਦੇ ਨਾਲ। ਧੂਫ ਦੇਤੀ ਦੋ ਪਲੇਟਾਂ ਚੌਲਾਂ ਨੂੰ। ਰੱਜ ਕੇ ਸਾਰਿਆਂ ਨੇ ਚੁਗਲੀਆਂ ਵੰਡੀਆਂ, ਨਾਲੇ ਵੰਡਿਆ ਆਉਣ ਜਾਣ ਦਾ ਕਿਰਾਇਆ। ਦੁਖੀਆਂ ਦਾ ਦੁੱਖ ਕਿਸੇ ਨਾ ਵੰਡਿਆ, ਚੜ੍ਹਾਤਾ ਕਰਜ਼ਾ ਦੁਬਾਰਾ। ਬੇਬੇ ਵੱਡੀ ਹੋਈ ਕਿ ਨਾ ਹੋਈ, ਪਤਾ ਨੀ ਮੈਨੂੰ ਸਾਰਾ, ਪਰ ਸਿਰ ਤੇ 2 ਲੱਖ ਕਰਜ਼ਾ ਹੋ ਗਿਆ, ਕਰਜ਼ਾ ਹੋ ਗਿਆ ਯਾਰਾ। ਪਰ ਸਿਰ ਤੇ 2 ਲੱਖ ਕਰਜ਼ਾ ਹੋ ਗਿਆ, ਕਰਜ਼ਾ ਹੋ ਗਿਆ ਯਾਰਾ।